ਗ੍ਰੰਥੀ ਸਿੰਘ ਬੜੇ ਬੜੇ ਟੌਪ ਦੇ ਬੈਠੇ, ਉਹਨਾਂ ਕੋਲ ਵਿੱਦਿਆ ਨਹੀਂ ਗੀ ਜਿਹੜੀ ਗੱਲ ਆ। ਉਹ ਚੰਗੇ ਉਸਤਾਦ ਦੇ ਚੰਡੇ ਨਹੀਂ ਗੇ। ਜੇ ਚੰਗੇ ਉਸਤਾਦ ਦਾ ਬੰਦਾ ਜਿਹੜਾ ਚੰਡਿਆ ਹੁੰਦਾ ਨਾ, ਮਿਹਨਤ ਜਿਹਨੇ ਕੀਤੀ ਹੁੰਦੀ ਆ, ਉਹ ਕਿਤੇ ਵੀ ਬਹਿ ਜਾਏ, ਉਹ ਰਾਜਾ ਵਾ। ਮੈਂ ਦਮਦਮੀ ਟਕਸਾਲ ਤੋਂ ਮਹਿਤੇ ਸੰਥਿਆ ਵੀ ਕੀਤੀ ਆ।
ਅੱਛਾ, ਮਹਿਤੇ।
ਉਹਦਾ ਕਰਕੇ ਬਾਣੀ ਦਾ ਬੜਾ ਖੋਸ਼ਾ ਕੀਤਾ, ਜਿਹੜੀ ਗੱਲ। ਬਾਣੀ ਦੀ 20 ਘੰਟੇ ਮਿਹਨਤ ਕੀਤੀ। 12-13 ਸਾਲਾਂ ਦਾ ਅਖੰਡ ਪਾਠੀ ਸਿੰਘ ਬਣ ਗਿਆ ਦਾਸ।
ਅੱਛਾ।
12-13 ਸਾਲਾਂ 'ਚ ਡਿਊਟੀਆਂ ਲਾਉਣ ਡਿਆ ਪਿਆ ਦਾਸ, 13-14 ਸਾਲ ਦੇ ਡਿਊਟੀਆਂ ਡਿਆ ਪਿਆ ਲਾਉਣ। ਤੇ ਉੱਥੇ ਕਵੀਸ਼ਰ ਸੁਣਨੇ ਜਾ ਕੇ ਮੈਂ ਕਿਹਾ, ਮੈਂ ਵੀ ਗਾਵਾਂ ਯਾਰ, ਪਾਠੀ ਸਿੰਘ ਬਣ ਗਿਆ, ਕਵੀਸ਼ਰੀ ਮੈਂ ਵੀ ਕਰਾਂ। ਫਿਰ ਮੈਂ ਸੁਣ ਕੇ ਕਵੀਸ਼ਰੀਆਂ ਜਿੰਨੇ ਕੁ ਟੱਪੇ ਯਾਦ ਜੋ ਕੁਝ ਆਉਣਾ, ਜਦੋਂ ਗੁਰਬਾਣੀ ਦੇ ਸ਼ਬਦ ਟੱਪੇ ਗਾਉਣੇ, ਗੁਰਬਾਣੀ ਦੇ ਟੱਪੇ ਬੜੇ ਗਾਉਣੇ ਕਿ ਗਾ ਗਾ ਕੇ ਆਨੰਦ ਲੁੱਟਣੇ ਗੁਰਬਾਣੀ ਦੇ ਨਾਲ। ਏਦਾਂ ਦੀਆਂ ਗੱਲਾਂ ਬਾਤਾਂ, ਜਿੱਦਾਂ ਕਬੀਰ ਸਾਹਿਬ ਦੇ ਸ਼ਲੋਕ ਵਾ, ਉਹਨਾਂ ਦੇ ਵਿੱਚ ਬਹੁਤ ਗਾਉਣਾ, ਬੜਾ ਆਨੰਦ ਲੁੱਟਣਾ। ਅਸੀਂ ਆਪਣੇ ਘਰ ਜਾਂਦੇ ਆਂ, ਪੜਾਵਾਂ ਤੇ ਜਾਂਦੇ ਆਂ, ਇੱਕ ਥਾਂ ਦੂਜੀ ਥਾਂ ਕਿੱਦਾਂ ਚੱਲ ਜਾਂਦੇ ਆਂ ਜਿੱਥੇ ਸਾਨੂੰ ਨੇਂਦੇ ਮਿਲਦੇ ਆ। ਅਸੀਂ ਤਾਂ ਹੁਣ ਉਹ ਜਿਹੜੇ ਪੁਰਾਤਨ ਜਿਹੜੇ ਪੜਾਅ ਲੱਗੇ ਗੁਰਦਾਸ, ਉਹ ਤੇ ਗੱਲਾਂ ਹੋਰ ਹੋਈਆਂ। ਜਿਹੜੀ ਅਸੀਂ ਖੇਡਣੇ ਨੂੰ ਹੋਰ ਗੱਲਾਂ ਹੋਣ ਡਈਆਂ ਵਾ।
ਹੁਣ ਤੁਹਾਨੂੰ ਨੇਂਦੇ
ਉਹਨਾਂ ਦੇ ਦੁੱਖ ਸੁੱਖ ਬਹੁਤ ਕੱਟੇ, ਜੰਗਾਂ ਯੁੱਧਾਂ 'ਚ ਤੰਗੀਆਂ ਕੱਟੀਆਂ, ਜਿੱਥੇ ਜੰਗ ਯੁੱਧ ਕੀਤੇ, ਭੁੱਖੇ ਤੇਹਾਏ ਤੇ ਵੱਢੇ ਪਏ ਰਹੇ, ਉਹਨਾਂ ਨੇ ਬਹੁਤ ਦੁੱਖ ਵਾਇਆ। ਅਸੀਂ ਤੇ ਆਨੰਦ ਦੇ ਵਿੱਚ ਆਏ ਤੇ ਆਨੰਦ ਲੈਂਦੇ ਆਂ ਵੀ ਨਿਰਣੇ ਕਾਲਜੇ ਬੱਕਰੇ ਖਾਣੇ, ਦੁੱਧ ਮੱਝਾਂ ਆਪਣੀਆਂ ਪੀਣ ਨੂੰ। ਉਹ ਸਤਿਗੁਰਾਂ ਦਾ ਤਾਂ ਬੀਜਿਆ ਵਾ। ਪਰ ਅਸੀਂ ਤੇ ਆਹਨੇ ਇੰਨੀ ਵਿਰਾਸਤ ਹੀ ਸੰਭਾਲ ਲਓ, ਬੜੀ ਤਗੜੀ ਗੱਲ ਆ। ਦਾਤਾ ਮੈਂ ਕਲਮ ਉਠਾ ਲਈ ਤੇਰੇ ਸਹਾਰੇ ਤੇ, ਆਜ ਜਹਾਂ ਮਿਹਰ ਕਰ ਦਿਓ ਕਰਮਾਂ ਦੇ ਮਾਰੇ ਤੇ। ਜੋਗੀ ਨਿਮਾਣਾ ਢਹਿ ਪਿਆ ਤੇਰੇ ਸਹਾਰੇ ਤੇ, ਆਜ ਜਹਾਂ ਮਿਹਰ ਕਰ ਦਿਓ ਕਰਮਾਂ ਦੇ ਮਾਰੇ ਤੇ।
ਇਹ ਕਦੋਂ ਦਾ ਕੀਤਾ ਆਰੰਭ ਕੰਮ ਇਹ? ਨਿੱਕੇ ਹੁੰਦੇ ਹੀ?
ਨਿੱਕੇ ਹੁੰਦੇ ਕੰਮ ਚੱਲਣ ਡਿਆ, ਬਹੁਤ ਸਾਲਾਂ ਤੋਂ ਹੀ ਆ। ਹਾਂ। ਨਿੱਕਾ ਜਿਹਾ ਬਹੁਤ ਗਾਉਣਾ ਨਾ, ਮੱਝਾਂ ਚਾਰਨੀਆਂ, ਬਹੁਤ ਗਾਇਆ ਘੰਟਿਆਂ ਬੱਧੀ ਕੇ।
ਮੱਝਾਂ ਚਾਰਦੇ ਗਾਉਂਦੇ ਰਹਿਣਾ?
ਇੱਕ ਘੰਟਿਆਂ ਬੱਧੀ, ਉਦੋਂ ਖੋਲੇ ਹੁੰਦੇ ਬਹੁਤ, ਏਦਾਂ ਜਗ੍ਹਾ ਹੁੰਦੀਆਂ ਆ, ਬਰਾਨੀਆਂ ਜਗ੍ਹਾ ਹੁੰਦੀਆਂ ਹੈਗੀਆਂ। ਅੱਛਾ। ਤੇ ਡਏ ਰਹਿਣਾ ਘੰਟਿਆਂ ਬੱਧੀ, ਕੋਈ ਵੀ ਨਵੀਆਂ ਕੈਸਟਾਂ ਆਉਣੀਆਂ, ਜਿੱਦਾਂ ਕੋਈ ਵੀ ਜੋੜੀ ਵਾਲੀਆਂ ਦੂਜੀਆਂ ਆਮ ਕਵੀਸ਼ਰੀ ਵੀ ਗਾਉਣੀ, ਜਿਹੜੀਆਂ ਚੀਜ਼ਾਂ ਸੁਣਨੀਆਂ ਉਹ ਬਹੁਤ ਗਾਈਆਂ।
ਤੇ ਨਹੀਂ, ਸ਼ੌਂਕ ਏਦਾਂ ਹੀ ਆਪਣੇ ਆਪ ਹੀ ਪੈ ਗਿਆ ਅੰਦਰੋਂ?
ਸਤਿਗੁਰਾਂ ਦੀ ਮਿਹਰ ਹੁੰਦੀ, ਉਹ ਬੰਦੇ ਦੀ ਕੀ ਹੈਸੀਅਤ ਆ ਵੀ ਮੈਂ ਗਾ ਦਾਂ, ਉਹਦੀ ਮਿਹਰ ਹੋਵੇ ਤੇ ਅੰਦਰੋਂ ਗੱਡੀ ਚੱਲਦੀ ਹੈ।
ਤੇ ਪਰਿਵਾਰ ਵੀ ਆਪਣਾ ਨਿਹੰਗ ਸਿੰਘ ਸੀ ਪਹਿਲਾਂ?
ਮੇਰੇ ਪਿਤਾ ਜੀ ਨਿਹੰਗ ਸਿੰਘ। ਉਧਰੋਂ ਨਿਹੰਗ ਸਿੰਘ ਨੇ।
ਉਧਰੋਂ ਲਾਗ ਲੱਗ ਗਈ ਫਿਰ ਨਾ।
ਹਾਂ, ਉਹ ਸੁਣਦੇ ਹੁੰਦੇ ਸੀਗੇ। ਅੱਛਾ। ਉਹ ਜੋਗੀ ਸਾਹਿਬ ਦਾ ਪ੍ਰਸੰਗ ਸੁਣਦੇ ਹੁੰਦੇ ਸੀ, ਦੂਜਾ ਬਾਬੇ ਦੀਪ ਸਿੰਘ ਦਾ। ਅੱਛਾ। ਉਹ 'ਚ ਜਿਹੜੀ ਝੋਕ ਗਾਈ ਜੋਗੀ ਸਾਹਿਬ ਨੇ ਨਾ, ਉਹ ਮੈਂ ਸੁਣਨੀ ਦਾਸ ਨੇ।
ਉਹ ਕਿਹੜੀ ਸੀ?
ਦਾਤਾ ਮੈਂ ਕਲਮ ਉਠਾ ਲਈ ਤੇਰੇ ਸਹਾਰੇ ਤੇ ਅੱਜ।
ਉਹ ਸੁਣਾਈਏ ਇੱਕ ਵਾਰ।
ਹਾਂ, ਤੇ ਉਹ ਸੁਣਨੀ ਤੇ ਪਰ ਮੈਨੂੰ ਸ਼ਬਦਾਂ ਦਾ ਨਾ ਪਤਾ ਲੱਗਣਾ, ਪਰ ਆਨੰਦ ਬੜਾ ਆਉਣਾ ਵੀ ਗਾਉਣ ਗੱਲ ਕੀ ਆ ਇਹ। ਅੱਛਾ। ਜਦੋਂ ਗਾਉਣਾ ਮੈਨੂੰ ਆਨੰਦ ਬੜਾ ਆਉਣਾ ਵੀ ਇਹ ਗੱਲ ਕੀ ਆ ਗੁੜੀਆ, ਆਨੰਦ ਬਹੁਤ ਆਉਣਾ। ਅੱਛਾ। ਇੱਕ ਵਾਰੀ ਮੈਂ ਗਾਉਣ, ਜਦੋਂ ਮੈਂ ਨਵੇਂ ਨਵੇਂ ਚੇਲਾ ਬਣਿਆ ਨਾ ਗਾਉਣ ਗਵਾਈਆਂ ਦੇ, ਤੇ ਉਹ ਆਂਹਦੇ, "ਇਹ ਗਾਉਣ ਦਾ ਆਨੰਦ ਆਉਂਦਾ ਵਾ?" ਅੱਛਾ। ਮੈਨੂੰ ਪੁੱਛਦੇ ਪਹਿਲਾਂ ਵੀ ਉਹ ਬੰਦਾ ਕਰਦਾ, ਆਨੰਦ ਆਉਂਦਾ ਤੇ ਆਉਂਦਾ ਵਾ? ਹਾਂ। ਮੈਂ ਆਉਂਦਾ ਵਾ ਤੇ ਮੈਂ ਫੇਰ ਹੀ ਸ਼ਦਾਈ ਹੋਇਆ ਵਾਂ ਤੇ।
ਓਦਾਂ ਕਿੱਦਾਂ ਗੱਡੀ ਚੱਲੂਗੀ? ਅੱਛਾ। ਏਦਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ।
ਨਹੀਂ, ਲੋਕ ਕਹਿੰਦੇ ਨਹੀਂ ਜਿਹੜੇ ਨਾਲ ਡੰਗਰ ਚਾਰਦੇ ਵੀ ਤੂੰ ਤੇ ਬਾਬਾ ਸ਼ਦਾਈ ਹੋਇਆ ਫਿਰਦਾ?
ਘੱਟ ਵੱਧ ਈ ਕੋਈ ਨਹੀਂ, ਸ਼ਦਾਈ ਤੇ ਮੈਨੂੰ ਇੱਕ ਨੇ ਕਿਹਾ ਵਾ, ਸਾਰੀ ਦੁਨੀਆ ਸ਼ਦਾਈ ਕਹਿੰਦੀ ਰਹੀ, ਸ਼ਦਾਈ ਹੋਇਆ ਵਾ।
ਕਿਹੜੀ ਗੱਲੋਂ?
ਏਸੇ ਗੱਲੋਂ ਈ ਕਿ ਜਿੱਥੇ ਜੀ ਕਰਨਾ ਉੱਥੇ ਗਾਉਣ ਡਹਿ ਪੈਣਾ, ਹਾਲਾਂ 'ਚ ਈ ਗਾਉਣ ਡਹਿ ਪੈਣਾ। ਅੱਛਾ। ਹਾਲਾਂ 'ਚ, ਬਾਥਰੂਮਾਂ 'ਚ ਬਹੁਤ ਆਵਾਜ਼ ਲਾਉਣੀ, ਉੱਤੇ ਤੱਕ ਜਾਣੀ। ਹਾਲਾਂ ਬਾਥਰੂਮਾਂ 'ਚ ਮੈਂ ਜ਼ਿਆਦਾ ਗਾਇਆ।
ਅੱਛਾ, ਬਾਥਰੂਮਾਂ 'ਚ ਈ?
ਬਹੁਤ, ਬਹੁਤ। ਬਾਥਰੂਮ 'ਚ ਪਤਾ ਲੱਗਦਾ ਨਾ ਆਵਾਜ਼ ਆਪਣੀ ਕਿੱਥੇ ਲੱਗਦੀ ਆ। ਅੱਛਾ। ਉਹਦੇ ਨਾਲ ਆਵਾਜ਼ ਦਾ ਕੰਟੈਕਟ ਹੁੰਦਾ ਬਾਥਰੂਮ, ਹਾਲਾਂ 'ਚ ਬਹੁਤ ਗਾਇਆ ਮੈਂ, ਏਦਾਂ ਦੀਆਂ ਗੱਲਾਂ ਕੀਤੀਆਂ।
ਤੇ ਫੇਰ ਲੱਭਦੇ ਹੋਣੇ ਕਈ ਵੀ ਇਹ ਬਾਥਰੂਮ 'ਚ ਕਿਹੜਾ ਵੜ ਗਿਆ ਅੰਦਰ?
ਬੜਿਆਂ ਲੋਕਾਂ ਨੇ ਕਿਹਾ ਕਿ ਫੇਰ ਬੜੀ ਸੰਗਤ ਨੇ ਕਹੀ ਗੱਲਾਂ ਵੀ ਤੂੰ ਗਾਇਆ ਕਰ। ਮੈਂ ਉਹਦਾ ਮੈਨੂੰ ਆਨੰਦ ਆਉਂਦਾ, ਮੇਰੀ ਆਵਾਜ਼ ਲੱਗਦੀ, ਮੈਂ ਗਲਾ ਲੁੱਟਦਾ, ਗਲੇ ਦਾ ਖੁਸ਼ਾ ਲੁੱਟਦਾ ਵਾਂ। ਇਹ ਗੱਲ। ਹਾਂ, ਇਹ ਗੱਲ।
ਠੀਕ ਐ, ਪਿਤਾ ਜੀ ਬੜੇ ਖੁਸ਼ ਹੁੰਦੇ ਹੋਣੇ ਆ।
ਹਾਂ, ਪਿਤਾ ਜੀ ਸ਼ੁਰੂ ਤੋਂ ਖੁਸ਼, ਬਾਣੀ ਤੇ ਬੜਾ ਖੁਸ਼ ਸੀ ਮੇਰੇ ਤੇ। ਮੈਂ ਦਮਦਮੀ ਟਕਸਾਲ ਤੋਂ ਮਹਿਤੇ ਸੰਥਿਆ ਵੀ ਕੀਤੀ ਆ।
ਅੱਛਾ, ਮਹਿਤੇ
ਉਹਦਾ ਕਰਕੇ ਬਾਣੀ ਦਾ ਬੜਾ ਖੁਸ਼ਾ ਕੀਤਾ, ਜਿਹੜੀ ਗੱਲ। ਬਾਣੀ ਦੀ 20-20 ਘੰਟੇ ਮਿਹਨਤ ਕੀਤੀ। 12-13 ਸਾਲਾਂ ਦਾ ਅਖੰਡ ਪਾਠੀ ਸਿੰਘ ਬਣ ਗਿਆ ਦਾਸ। ਅੱਛਾ। 12-13 ਸਾਲਾਂ 'ਚ ਡਿਊਟੀਆਂ ਲਾਉਣ ਡਹਿ ਪਿਆ, 10, 13, 14ਵੇਂ ਸਾਲ ਦੇ ਡਿਊਟੀਆਂ ਡਹਿ ਪਿਆ ਲਾਉਣ। ਹਾਂਜੀ, 2000 15 ਸਾਲ ਕੀਤੇ ਅਖੰਡ ਪਾਠ ਸਾਹਿਬ, ਬਹੁਤ ਹਜ਼ਾਰਾਂ ਡਿਊਟੀ ਲਾਈ, ਦੋਵਾਂ ਦੋਵਾਂ 'ਚ, ਤਿੰਨਾਂ ਤਿੰਨਾਂ 'ਚ, ਦੋਵਾਂ ਦੇ 15 ਸਾਲ ਡਿਊਟੀ, ਬੁਲਾਰਾ ਬਹੁਤ ਕੀਤਾ। ਅੱਛਾ। ਤੇ ਉੱਥੇ ਕਵੀਸ਼ਰ ਸੁਣਨੇ ਜਾ ਕੇ ਮੈਂ ਕਿਹਾ, ਮੈਂ ਵੀ ਗਾਵਾਂ ਯਾਰ, ਪਾਠੀ ਸਿੰਘ ਬਣ ਗਿਆ, ਕਵੀਸ਼ਰੀ ਮੈਂ ਵੀ ਕਰਾਂ। ਫਿਰ ਮੈਂ ਸੁਣ ਕੇ ਕਵੀਸ਼ਰੀਆਂ ਜਿੰਨੇ ਕੁ ਟੱਪੇ ਯਾਦ ਜੋ ਕੁਝ ਹੋਣਾ, ਜਦੋਂ ਗੁਰਬਾਣੀ ਦੇ ਸ਼ਬਦ ਟੱਪੇ ਗਾਉਣੇ, ਗੁਰਬਾਣੀ ਦੇ ਟੱਪੇ ਬੜੇ ਗਾਉਣੇ ਕਿ ਗਾ ਗਾ ਕੇ ਆਨੰਦ ਲੁੱਟਣੇ ਗੁਰਬਾਣੀ ਦੇ ਨਾਲ। ਏਦਾਂ ਦੀਆਂ ਗੱਲਾਂ ਬਾਤਾਂ, ਜਿੱਦਾਂ ਕਬੀਰ ਸਾਹਿਬ ਦੇ ਸ਼ਲੋਕ ਵਾ, ਉਹਨਾਂ ਦੇ ਵਿੱਚ ਬਹੁਤ ਗਾਉਣਾ, ਬੜਾ ਆਨੰਦ ਲੁੱਟਣਾ।
ਸਭ ਤੋਂ ਆਨੰਦ ਵੈਸੇ ਜੇ ਬਾਣੀ 'ਚ, ਕਿਹੜੀ ਬਾਣੀ 'ਚ ਆਨੰਦ ਆਉਂਦਾ ਜ਼ਿਆਦਾ?
ਸਾਰੀ ਬਾਣੀ 'ਚ ਈ ਆਨੰਦ ਵਾ, ਆਨੰਦ ਈ ਆਨੰਦ ਵਾ, ਸਾਰਾ ਗਿਆਨ ਈ ਗਿਆਨ ਵਾ।
ਬਾਣੀ ਵੀ ਕਦੀ ਏਦਾਂ ਪੜ੍ਹੀ ਆ ਆਨੰਦ ਨਾਲ ਐਨ?
ਲੈ, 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 ਵਾਹ, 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 ਬਹੁਤ ਖੁਸ਼ਾ ਲੱਗਾ ਘੰਟਿਆਂ ਬੱਧੀ ਕੇ। ਅੱਛਾ। ਘੰਟਿਆਂ ਬੱਧੀ ਜਲੰਧਰ ਜ਼ਿਲ੍ਹੇ ਦੇ ਵਿੱਚ ਮੂੰਹੋਂ ਕਹੇ ਆ ਸੰਗਤਾਂ ਨੇ, ਮੋਗੇ ਜ਼ਿਲ੍ਹੇ ਮੂੰਹੋਂ ਕਿਹਾ ਵੀ ਵਾਹ ਜੀ ਵਾਹ, ਵਾਹ ਜੀ। ਅੱਛਾ। ਸਤਿਕਾਰ ਕੀਤਾ ਬਹੁਤ ਜ਼ਿਆਦਾ। ਇਹ ਗੱਲ, ਹਾਂਜੀ, ਬੜਾ ਸਤਿਕਾਰ ਲੁੱਟਿਆ।
ਸਤਿਕਾਰ ਤੇ ਗੁਰਬਾਣੀ ਦਾ, ਹੈ ਨਾ?
ਗੁਰਬਾਣੀ ਦਾ।
ਗੁਰੂ ਦਾ ਸਤਿਕਾਰ।
ਨਹੀਂ, ਗਲਾ ਵੀ ਲੱਗਦਾ ਹੋਵੇ, ਗੁਰਬਾਣੀ ਦੀ ਮਿਹਨਤ ਵੀ ਕੀਤੀ ਐ ਬਹੁਤ। ਮਿਹਨਤ ਬਹੁਤ ਮੰਗਦੀ ਐ ਗੁਰਬਾਣੀ। ਤੇ ਬਾਕੀ ਸਤਿਗੁਰ ਕਹਿੰਦੇ, ਜਿਸ ਤੂੰ ਜਣਾਹਿ ਸੋਈ ਜਨ ਜਾਣੈ, ਹਰ ਗੁਣ ਸਦੀ ਆਖ ਵਣੈ। ਜਿਹਨੂੰ ਜਣਾਉਂਦਾ ਨਾ, ਉਹਨੇ ਜਾਣਨਾ, ਦੂਜੇ ਦੀ ਤੇ ਟੱਕਰ
ਬਾਬਾ, ਕਈ ਤੇ ਅੱਜ ਗ੍ਰੰਥੀ ਸਿੰਘ ਕਹੀ ਜਾਂਦੇ, ਲੈ ਅਸੀਂ ਨਹੀਂ ਗ੍ਰੰਥੀ ਸਿੰਘ ਦਾ ਕੰਮ ਕਰਨਾ। ਇਹਦਾ ਮਤਲਬ ਉਹਨਾਂ 'ਚ ਆਪਣੇ 'ਚ ਘਾਟਾ।
ਉਹਨਾਂ 'ਚ ਆਪਣੇ 'ਚ ਘਾਟਾ ਵਾ। ਉਹ ਬੇਵਕੂਫੀ ਆ। ਅੱਛਾ। ਗ੍ਰੰਥੀ ਸਿੰਘ ਬੜੇ ਬੜੇ ਟੌਪ ਦੇ ਬੈਠੇ, ਜਿਨ੍ਹਾਂ ਉਹਨਾਂ ਕੋਲ ਵਿੱਦਿਆ ਨਹੀਂ ਗੀ, ਜਿਹੜੀ ਗੱਲ ਆ। ਉਹ ਚੰਗੇ ਉਸਤਾਦ ਦੇ ਚੰਡੇ ਨਹੀਂ ਗੇ। ਜੇ ਚੰਗੇ ਉਸਤਾਦ ਦਾ ਬੰਦਾ ਜਿਹੜਾ ਚੰਡਿਆ ਹੁੰਦਾ ਨਾ, ਮਿਹਨਤ ਜਿਹਨੇ ਕੀਤੀ ਹੁੰਦੀ ਆ, ਉਹ ਕਿਤੇ ਵੀ ਬਹਿ ਜਾਏ, ਉਹ ਰਾਜਾ ਵਾ। ਉਹਨੂੰ ਮਿਲਣਾ ਹੱਕ ਮਿਲਣਾ ਉਹਨੂੰ, ਜੋ ਮਰਜ਼ੀ ਹੋ ਜਾਏ। ਮਿਲਦਾ ਹੱਕ। ਗ੍ਰੰਥੀ ਬੜੇ ਬੜੇ ਅਮੀਰ ਗ੍ਰੰਥੀ ਸਿੰਘ ਵਾ। ਅੱਜ ਆ ਫੌਜੀਆਂ ਦੀ ਤਨਖਾਹ, ਬੜੇ ਬੜੇ ਬੰਦੇ ਤਨਖਾਹ ਵੀ ਜਿਹੜੇ ਉਹਨਾਂ ਨੇ ਜ਼ਿਆਦਾ ਪੈਸੇ ਬਣਾਉਂਦੇ ਆ। ਮਾਇਆ ਦਾ ਘਾਟਾ ਈ ਕੋਈ ਨਹੀਂ ਮਾਇਆ ਦਾ ਉਹਨਾਂ ਨੂੰ।
ਇੱਕ ਦਿਨ ਮੈਂ ਇੱਕ ਇੰਟਰਵਿਊ ਸੁਣਨ ਡਿਆ, ਭਾਊ ਆਖਣ ਡਿਆ ਵੀ ਮੈਂ ਨਹੀਂ ਆਪਣੇ ਮੁੰਡੇ ਨੂੰ ਗ੍ਰੰਥੀ ਸਿੰਘ ਬਣਾਉਣਾ, ਮੈਂ ਤਾਂ ਕਲਾਕਾਰ ਬਣਾ
ਦੇਣਾ। ਨਹੀਂ, ਨਹੀਂ, ਦੁਖੀ ਕੀਤਾ ਲੋਕਾਂ ਨੇ। ਹਾਂ। ਦੁਖੀ ਕੀਤਾ ਵਾ।
ਕੁਝ ਲੋਕ ਵੀ ਦੁਖੀ ਕਰਦੇ ਨੇ।
ਲੋਕਾਂ ਨੇ ਕੀਤਾ ਵਾ ਦੁਖੀ, ਬਣਾ ਦੇਣਾ ਵਾ, ਪਰ ਉਹਦੀ ਵੀ ਬੇਵਕੂਫੀ ਆ ਵੀ ਮੈਂ ਬਣਾ ਦੇਣਾ ਵਾ। ਹਾਂ। ਹਾਂ, ਤੇ ਜੇ ਉਹਦਾ ਚੱਲਦਾ ਚੱਕਰ ਤੇ ਚਲਾ ਲੇ, ਜੇ ਉਹਦਾ ਬਣਦਾ ਗਲਾ ਲੱਗਦਾ, ਮੁੰਡਾ ਬੜੀ ਦੂਰ ਚੜ੍ਹਦਾ, ਜੇ ਉਧਰੋਂ ਨਾ ਉਧਰੋਂ ਵੀ ਜਾਵੇ ਤੇ ਉਧਰੋਂ ਵੀ ਜਾਵੇ।
ਹਾਂ, ਪਰ ਗੁਰੂ ਤੇ ਭਰੋਸਾ ਵੀ ਚਾਹੀਦਾ ਨਾ।
ਗੁਰੂ ਤੇ ਭਰੋਸਾ ਚਾਹੀਦਾ ਨਾ।
ਜੇ ਆਪਾਂ ਗੁਰੂ ਦੇ ਚਰਨਾਂ 'ਚ ਬਹਿ ਕੇ ਬਾਣੀ ਪੜ੍ਹਦੇ ਆਂ ਬਾਬਾ ਜੀ, ਤੇ ਸਾਨੂੰ ਗੁਰੂ ਤੇ ਭਰੋਸਾ ਵੀ ਚਾਹੀਦਾ, ਸਾਨੂੰ ਕਲਾਕਾਰ ਬਣਨ ਈ ਕਿਉਂ ਦੇਵੇ ਉਹ?
ਬਣਨ ਈ ਕਿਉਂ ਦੇਵੇ? ਹੈਂ? ਸਾਡਾ ਵਿਸ਼ਵਾਸ ਨਹੀਂ ਹੈ।
ਇਹ ਤੇ ਤੁਹਾਡੇ, ਤੁਸੀਂ ਮੰਨ ਲਓ ਸਟੇਜ ਤੇ ਬੋਲਣ ਡਏ ਜੇ, ਤੇ ਮਾਇਆ ਤੁਹਾਡੇ ਚਰਨਾਂ 'ਚ ਰੱਖ ਕੇ ਜਾਂਦੇ ਲੋਕ, ਤੇ ਉਹ ਭਾਵੇਂ ਤੁਹਾਨੂੰ ਭਾਵੇਂ ਉਹਦੇ 500 ਰੁਪਈਆ ਦੇਣ ਤੇ ਉਹ 50,000, ਉਹ 500 ਰੁਪਈਆ ਚੰਗਾ ਨਹੀਂ ਫੇਰ?
ਉਹ ਗੱਲ ਦਾ ਮਤਲਬ ਨਹੀਂ ਨਾ ਰੱਖਣਾ।
اوہ گل مایا دا مطلب نہیں، اوہ گل مطلب نہیں نا رکھنا۔ جداں اسیں اوہ گل بات آ تے اسیں رکھن ڈئے پیسے وی ویکھ لئیے تھلے۔ ہاں۔ اوہ گل نا جوگی صاحب نے سنایا، مطلب رکھنا ای نہیں گا۔ ہاں۔ نہ اوہ گل ہیگی آ تے نہ کرے۔ تے جیہڑا اوہ بندہ کردا اوہ فیل وا۔ ویکھنا ای نہیں تھلے کی آ گیا نہ آ گیا، مطلب نہیں ایہہ گل نال۔
بابا، گانہہ بڑے گھٹ منڈے کویشر بن رہے نا۔
نہیں، بننے جنہاں دا گلا لگدا۔ بننے آ جنہاں تے گرو دی کرپا کرنی آ، راہ بننے آ۔ تے بننے لوکی ہن ہور بنے چل گئے، جدھر پیسے نوں بھجدے آ، جدھر کمائی ہوندی، باہر دے ملکاں چ ترے جاندے آ۔ سارے منڈے تے بھر بھر جہاز باہر جان ڈئے، جیہڑے گاؤن والے، چنگے پریواراں دے منڈیاں نے گاؤنا۔ ہاں۔ چنگیاں نے گاؤنا، جیہڑے منڈے چنگے، پر ماڑے غریب بندے دا گاؤن، غریب وی گا سکدا وا جے تے کرپا ہو جے تے۔ تے غریبی دا مطلب میری گل دا کہن دا نا، غریب بندے نوں پوری چیز جڑدی نہیں، جل پانی، پرشادا پانی، لیڑا لتا دھوتا، کم ہووے گھراں تے، ماڑے غریب بندے دے گھراں چ کلے مار جاندی آ۔
صحیح گل۔
غریب اٹھنا غریب نوں تھوڑا جیہا اوکھا ہو جاندا وا۔
آہو، اوہنوں کئی طرح دیاں
بہت طرح دے بندہ کر دین گے میرے تے گل وی ایہہ گلاں کرن ڈیا، پھوں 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 کر دین گے۔ پر گل ایہہ ہیگی آ کہ رخ نہیں آؤندا۔ ہاں جی۔
ایہہ چیز دی آپاں نوں وی کوئی مشکل آئی اے؟
بہت زیادہ۔
کداں؟
دھنواد تہاڈا پچھن دا۔ بہت زیادہ آئی، سماں ای نہیں لگا، رخ ای نہیں آیا تے گھر ڈیوٹی نکلدا نہیں بندہ، جیہڑا اک جگہ پھس جے نا، یا تے سپورٹ ہو پئی چھڈ دی جی۔ مینوں بڑی مشکل آئی ایس چیز دی۔ اچھا۔ نہیں تاں اج میں بہت ودھیا گوئیا گاؤن ڈیا ہوندا۔ مینوں بڑی آئی اے۔ ہلے میں بھج نٹھ کے کویشراں دے لاگے لگا، لاگے کھلوتا واں، جداں وڈے ونڈ دے لاگے جانا، کویتا سننیاں، فیر لکھنیاں، کرنیاں، لکھیاں وی آ، پر ایہہ نہیں، پر مینوں مشکل آئی آئی آ۔ جیہڑی میں گل کہی غریبی کارن میرے نال تے ہوئی آ، میں تاں پریکٹیکل میں تاں گل کر رہیا۔
مطلب غریبی کارن اگے نہیں ودھیا گیا؟
نہیں ودھیا گیا، نہیں ودھیا گیا، پیندا ای پیندا فرق۔
پر ایہدے کئی غریبی چ وی بندے ایداں دے ہیگے وی جیہڑے بڑی ترقی کر گئے آ، پر ہور کوئی کی کہانی وی کی بنی فیر؟ شاہ پتر۔
اوہ رخ آئے دیاں گلاں ہوندیاں وا کہ رخ آئے دیاں، پر کئیاں دا تے آؤندا ای نہیں، میرا تے آیا ای نہیں نا۔ میں تہانوں سچ ای بولن ڈیا۔ میرے نال مینوں پرابلم پئیاں گھر دے وچ، بہت زیادہ پئیاں پرابلم۔
گھریلو مشکلاں اینیاں۔
مشکلاں اینیاں پئیاں، مینوں تے پئیاں وا۔
وی مطلب اوہدے چوں نکلنا ای اوکھا اے۔
اوکھا ہو گیا، جدوں اوکھا ہو گیا بندہ، سماں نہیں لگدا۔ فیر جدوں من دکھی ہو گیا تے من دکھی گان والے دا بندے دا کم نہیں ہوندا، اوہنے کی لکھنا دا، سنجوگ ہووے بندے نوں بہت زیادہ۔
تے کسے ویلے جداں تسیں جوگی صاحب دے شاگرد جے، تہانوں کسے جتھے نے کہیا نہیں وی توں بابا روپندر سنگھ آ ساڈے نال گا؟
نہیں، جوگی صاحب نال کہن دی گل تہاڈی ٹھیک اے، تسیں جیہڑی گل کر رہے جو۔ میں جوگی صاحب دے نال جدوں جانا، ہلے مینوں 12-13 دن تے ہوئے گئے نوں، مہینے چ 15 دن میں کی کر دینا۔ تے اوہ میں تاں گپاڑا سٹ دینا وی میں جوگی صاحب دا بڑا سی، میں نا میرا ہن پھل جے۔
نہیں، ہن دی گل آ۔
ہاں، جتھے کہندے ہن تے کرپا مہاراج دی، کہندے ہن میں بابا گجن سنگھ صاحب نے تاریا آپاں نوں۔ اچھا۔ ہن گھوڑے دتے آپاں نوں، گھوڑے تے چڑھ کے سارا پنجاب پھردے آں، آپاں کی کر دینا وا؟
ہن مطلب دل پنتھ دی سیوا۔
سیوا تے کردے آپاں، آنند تے لٹدے آں۔
رہنا دل پنتھ
دل پنتھ چ گھر دیاں کویتا جنیاں مرضی لائی جاؤ، اپنے سٹیجاں جنا مرضی گائی جاؤ۔ ہاں۔ ایہہ محنت دی گل وا نا، جنا مرضی گائی جاؤ۔
کنے گھوڑے اپنے کول؟
گھوڑا 10 کو، اک ای نگاریاں والا۔
اک آ۔ ہاں جی۔ تے فیر جداں مطلب رہنا سہنا ایداں ای؟
ਐਂ ਈ ਆ ਜਿੱਦਾਂ ਜਿੱਥੇ ਜ਼ਿਆਦਾ ਲੱਗਾ ਆਸਣ ਸੁੱਟ ਲਇਆ, ਜਿੱਥੇ ਨਾ ਲੱਗਾ, ਕਿਤੇ ਗਰਮੀ ਵੀ ਹੁੰਦੀ, ਕਿਤੇ ਚੰਗਾ ਵੀ ਹੁੰਦਾ।
ਪਰ
ਆਕੜ ਵੀ ਪਿਆ ਰਹਿੰਦਾ, ਉਦਾਂ ਤੁਰੇ ਫਿਰੀਦਾ ਕਈ ਵਾਰੀ। ਆਕੜ ਵੀ ਪਿਆ ਰਹਿੰਦਾ ਕਈ ਵਾਰੀ, ਉਦਾਂ ਤੁਰੇ ਫਿਰੀਦਾ, ਦਾਅ ਨਹੀਂ ਲੱਗਦਾ, ਸੌਣ ਨੂੰ ਜਗ੍ਹਾ ਨਹੀਂ ਲੱਭਦੀ। ਕਈਆਂ ਸਿੰਘਾਂ ਨੇ ਬਹੁਤ ਨੇ ਬੱਗੀਆਂ ਬਣਾਈਆਂ ਵਾ, ਚੰਗਾ ਸਾਰਿਆਂ ਜੁਗਾੜ, ਪੱਖੇ ਰੱਖੇ 10 ਕੁ, ਕੋਈ ਪੱਖਾ ਨਹੀਂ, ਕੋਈ ਬੱਗੀ ਨਹੀਂ, ਕੋਈ ਕੱਖ ਨਹੀਂ, ਕੋਈ ਮੰਜਾ ਨਹੀਂ, ਆਸਣ ਆਪਣਾ ਸੁੱਟਣਾ ਵਾ, ਕਿਤੇ ਪੱਖਾ ਨਹੀਂ ਮਿਲਦਾ, ਬਹੁਤ ਤੰਗੀ ਆ, ਜਿੰਨੀ ਕੱਟ ਲੋ। ਤੇ ਕੋਈ ਗੱਲ ਨਹੀਂ, ਹੁਣ ਮੈਂ ਕੀ ਕੀਤਾ ਜਾਵੇ, ਹੁਣ ਕਰਨਾ ਤੇ ਪੈਂਦਾ ਹੀ ਆ।
ਤੇ ਫਿਰ ਇੱਕ ਗੱਲ ਹੋਰ ਵੀ ਆ, ਜਿੱਦਾਂ ਹੁਣ ਕਿਸੇ ਵੇਲੇ ਕਈ ਸਵਾਲ ਕਰਦੇ ਆਂਦੇ ਵੀ ਨਿਹੰਗ ਸਿੰਘ ਇਹ ਪੁਰਾਤਨ ਮਰਿਆਦਾ ਹੀ ਨਿਭਾਉਂਦੇ ਆ ਵੀ ਇੱਕ ਥਾਂ ਤੋਂ ਦੂਜੀ ਥਾਂ, ਦੂਜੀ ਥਾਂ ਤੋਂ ਤੀਜੀ ਥਾਂ, ਇਹ ਜਾਂ
ਨਿਭਾਈ ਤੇ ਉਹਨਾਂ ਨੇ ਇੱਕ ਥਾਂ ਦੂਜੀ ਥਾਂ, ਦੂਜੀ ਥਾਂ, ਅਸੀਂ ਇੱਕ ਥਾਂ ਦੂਜੀ ਥਾਂ ਜਾਂਦੇ, ਅਸੀਂ ਆਪਣੇ ਪੜਾਵਾਂ ਤੇ ਜਾਂਦੇ ਆ।
ਪੜਾਵਾਂ ਤੇ ਜਾਂਦੇ ਆ।
ਅਸੀਂ ਆਪਣੇ ਘਰ ਜਾਂਦੇ ਆ, ਪੜਾਵਾਂ ਤੇ ਜਾਂਦੇ, ਇੱਕ ਥਾਂ ਦੂਜੀ ਥਾਂ ਕਿੱਦਾਂ ਚੱਲ ਜਾਂਦੇ ਆ, ਜਿੱਥੇ ਸਾਨੂੰ ਨੇਂਦੇ ਮਿਲਦੇ ਆ। ਹਾਂ। ਅਸੀਂ ਤਾਂ ਹੁਣ ਉਹ ਜਿਹੜੇ ਪੁਰਾਤਨ ਜਿਹੜੇ ਪੜਾਅ ਲੱਗੇ ਗੁਰਦਾਸ, ਉਹ ਤੇ ਗੱਲਾਂ ਹੋਰ ਹੋਈਆਂ। ਜਿਹੜੀ ਅਸੀਂ ਖੇਡਣੇ ਨੂੰ ਹੋਰ ਗੱਲਾਂ ਹੋਣ ਡਈਆਂ ਵਾ।
ਹੁਣ ਤੁਹਾਨੂੰ ਨੇਂਦੇ
ਉਹਨਾਂ ਦੇ ਦੁੱਖ ਸੁੱਖ ਬਹੁਤ ਕੱਟੇ, ਜੰਗਾਂ ਯੁੱਧਾਂ 'ਚ ਤੰਗੀਆਂ ਕੱਟੀਆਂ, ਜਿੱਥੇ ਜੰਗ ਯੁੱਧ ਕੀਤੇ, ਭੁੱਖੇ ਤੈਰਦੇ ਤੇ ਵੱਢੇ ਪਏ ਰਹੇ, ਉਹਨਾਂ ਨੇ ਬਹੁਤ ਦੁੱਖ ਵਾਇਆ। ਅਸੀਂ ਤੇ ਆਨੰਦ ਦੇ ਵਿੱਚ, ਅਸੀਂ ਤੇ ਆਨੰਦ ਲੈਂਦੇ ਆ ਵੀ ਨਿਰਣੇ ਕਾਲਜੇ ਬੱਕਰੇ ਖਾਣੇ, ਦੁੱਧ ਮੱਝਾਂ ਆਪਣੀਆਂ ਪੀਣ ਨੂੰ। ਉਹ ਸਤਿਗੁਰਾਂ ਤੋਂ ਤਾਂ ਬੀਜਿਆ ਵਾ। ਪਰ ਅਸੀਂ ਤੇ ਆਹਨੇ ਇੰਨੇ ਵਿਰਾਸਤ ਦੀ ਸੰਭਾਲ ਲਓ, ਬੜੀ ਤਗੜੀ ਗੱਲ ਵਾ।
ਨਹੀਂ ਨਹੀਂ ਬਾਬਾ ਜੀ, ਤੁਹਾਡੀ ਬੜੀ ਕੁਰਬਾਨੀ ਆ ਵੀ ਤੁਸੀਂ ਲਾਹ ਸਾਹਿਬ ਵੀ ਲੋਕੀ
ਹੈ ਨਾ।
ਹੁਣ ਮੰਨ ਲਓ ਵੀ ਲੋਕ ਏਸੀਆਂ 'ਚ ਸੁੱਤੇ ਆ ਤੇ ਤੁਸੀਂ ਗਰਮੀ ਦੇ ਵਿੱਚ ਬਾਹਰ ਕਿਤੇ ਤੰਬੂ ਲਾ ਕੇ ਬੈਠੇ ਜੇ, ਕਿਤੇ ਮੀਂਹ ਆਉਣ ਡਿਆ। ਮੈਂ ਤੇ ਇੱਥੋਂ ਤੱਕ ਵੇਖਿਆ ਤੁਹਾਡੇ ਸਿੰਘ ਵਿਚਾਰੇ ਕਿਸੇ ਵੇਲੇ ਉਹ ਸ਼ਮਸ਼ਾਨ ਘਾਟ ਮੜ੍ਹੀਆਂ ਦੇ ਵਿੱਚ ਆਸਣ ਲਾਏ ਹੁੰਦੇ ਨੇ।
ਕੋਈ ਸ਼ਮਸ਼ਾਨ ਮੜ੍ਹੀਆਂ ਨੂੰ ਸਾਨੂੰ ਕੀ ਮਤਲਬ ਆ? ਕੋਈ ਗੱਲ ਨਹੀਂ, ਉੱਥੇ ਚੰਗਾ ਸਹੂਲਤ ਹੁੰਦੀ, ਬਰਾਂਡੇ ਬਰੂੰਡੇ ਬਣੇ ਹੁੰਦੇ ਆ। ਅੱਛਾ। ਇਹ ਗੱਲ ਹੁੰਦੀ ਆ, ਬੜੀ ਸਹੂਲਤ ਹੁੰਦੀ ਮੜ੍ਹੀਆਂ 'ਚ ਸਹੂਲਤ, ਪੱਕਾ ਥਾਂ ਵਾ। ਹਾਂ। ਬਰਾਂਡੇ ਬਣੇ, ਅੰਦਰ ਆਸਣ ਲੱਗ ਜਾਂਦੇ ਆ, ਮੜ੍ਹੀਆਂ ਪੂਰੀ ਸਹੂਲਤ ਵਾ ਸਾਨੂੰ। ਹਾਂ। ਫਿਰ ਸਹੂਲਤ ਵੇਖਣੀ ਦੀ ਨਿਹੰਗ ਸਿੰਘ ਨੇ, ਜਿੱਥੇ ਪਾਣੀ ਹੈਗਾ ਨਾ, ਮੜ੍ਹੀਆਂ ਨਲਕਾ ਲੱਗਾ ਹੁੰਦਾ, ਮੋਟਰ ਲੱਗੀ ਹੁੰਦੀ ਆ, ਪੱਕਾ ਥਾਂ ਹੁੰਦਾ ਵਾ, ਬੱਤੀ ਲੈ ਆਉਂਦੇ, ਉੱਥੇ ਸਾਰਾ ਪ੍ਰਬੰਧ ਚੱਲ ਪੈਂਦਾ ਵਾ।
ਲੋਕ ਕਈ ਡਰਦੇ ਬੜੇ, ਕਹਿੰਦੇ ਮੜ੍ਹੀਆਂ ਦੇ ਲਾਗੇ ਵੀ ਨਹੀਂ ਜਾਣਾ।
ਸਾਨੂੰ ਤੇ ਨਹੀਂ ਕੋਈ ਡਰ ਡੁਰ, ਐਵੇਂ ਗੱਪ ਮਾਰੀਏ ਤੁਹਾਨੂੰ। ਅੱਛਾ। ਐ ਤੇ ਕਿਰਪਾ ਮਹਾਰਾਜ ਦੀ। ਲੋਕੀ ਕਹਿੰਦੇ ਸਨ ਦੱਬੇ ਭੂਤ ਹਨ, ਤੇ ਭੂਤ ਦਾ ਵੀ, ਪਰ ਜਿੱਥੇ ਉਹਦਾ ਸੰਸਕਾਰ ਹੁੰਦਾ ਸੀ, ਉੱਥੇ ਝੰਡਾ ਲਾ ਕੇ ਸੇਕਦੇ ਆ, ਉੱਥੇ ਕਿਤੇ ਆਸਣ ਵੀ ਲਾ ਲੈਂਦੇ ਆ। ਸਾਨੂੰ ਤਾਂ ਕੁਝ ਨਹੀਂ ਹੋਇਆ, ਮਹਾਰਾਜ ਨੇ ਸਤਿਗੁਰਾਂ ਦਾ ਹੱਥ ਵਾ। ਹਾਂ, ਜਿਹੜੇ ਦੂਜਿਆਂ ਨਾਲ ਹੁੰਦਾ ਹੋਵੇ ਤੇ ਉਹ ਸਾਡੇ ਕੋਲ ਆਣ ਕੇ ਸਾਡੇ ਨਾਲ ਗੱਲਬਾਤ ਕਰਨ ਤੇ ਉਹਨਾਂ ਦਾ ਵੀ ਅਸੀਂ ਭਲਾ ਕਰ ਸਕਦੇ ਆ।
ਆ ਹੋਣਾ ਤੇ ਉਹਦਾ ਵਾ ਜਿਹੜੇ ਮਨਮੁਖ, ਜਿਹੜੇ ਗੁਰੂ ਤੋਂ ਟੁੱਟੇ ਆ, ਜਿਨ੍ਹਾਂ
ਦੱਸ ਸਕਦੇ ਉਹਨਾਂ ਨੂੰ, ਉਹਨਾਂ ਦਾ ਅਸੀਂ ਭਲਾ ਕਰ ਸਕਦੇ, ਸਾਡੇ ਕੋਲ ਸਮਰੱਥਾ ਹੈਗੀ ਆ।
ਉਹ ਕੀ ਦੱਸੋਗੇ?
ਉਹ ਤੇ ਫਿਰ ਦੱਸਾਂਗੇ, ਜਿੱਦਾਂ ਦਾ ਰੋਗ ਉਦਾਂ ਦੀ ਦਵਾਈ ਦਿਆਂਗੇ ਕਿ ਹੁਣ ਤੁਹਾਨੂੰ ਕੀ ਦੱਸੀਏ।
ਆ ਜਦੋਂ ਕਿ ਆਊ ਬੰਦਾ ਫਿਰ ਦੱਸੋ।
ਉਦਾਂ ਦੱਸਾਂ ਵੀ ਤੈਨੂੰ ਕੀ ਹੋਇਆ, ਫਿਰ ਦੱਸੋ, ਉਹਦਾ ਝੂਠ ਦਾ ਪਰਦਾ ਫਾਸ ਕਰਾਂਗੇ। ਹਾਂ। ਬਹੁਤੇ ਤੇ ਝੂਠ ਦੇ ਪਰਦੇ 'ਚ ਹੀ ਆ ਜਾਂਦੇ, ਗੱਲਾਂ ਗੱਪਾਂ ਹੀ ਮਾਰੀ ਜਾਂਦੇ ਆ ਨਾ ਬਹੁਤੇ ਤੇ। ਹਾਂ। ਬਹੁਤਾ ਤਾਂ ਨਿਰਾ ਹੀ ਝੂਠ ਚੱਲਣ ਡਿਆ ਨਾ। ਹਾਂ। ਉੱਥੇ ਜਾ ਕੇ ਉਹਨਾਂ ਗੱਲ ਬਣਾ, ਨਿਰਾ ਹੀ ਝੂਠ ਹੀ ਝੂਠ ਚੱਲਣ ਡਿਆ ਜ਼ਿਆਦਾ। ਅੱਛਾ। ਬਸ ਝੂਠ ਦਾ ਹੀ ਪਰਦਾ ਲਾਹੁਣ ਵਾਲਾ ਵਾ ਜਿਹੜੀ ਗੱਲ ਆ।
ਹੋਰ ਗੱਲ ਕੋਈ ਨਹੀਂ।
ਗੱਲ ਕੋਈ ਨਹੀਂ।
ਭਰਮ ਹੀ ਬੈਠਾ ਲੋਕਾਂ ਦੇ ਮਨ 'ਚ ਕਿ
ਭਰਮ ਦਾ ਭਰਮ, ਐਨਕਾਂ ਲੱਗੀਆਂ ਵਾ ਜਿਹੜੀ ਗੱਲ ਆ, ਐਨਕਾਂ ਲੱਗੀਆਂ।
ਐਨਕਾਂ ਲਾਹੁਣੀਆਂ ਵੀ ਨਹੀਂ ਵੈਸੇ ਚਾਹੁੰਦੇ।
ਲਾਹੁਣੀਆਂ ਨਹੀਂ, ਉਹ ਲਾਹੁਣੀਆਂ ਚਾਹੁੰਦੇ ਹੀ ਨਹੀਂ ਤੇ ਉਹ।
ਗੱਲ ਇਹੋ ਹੀ ਆ।
ਉੱਥੇ ਫਸੇ ਆ, ਜਿੱਦਾਂ ਜਾਨਵਰ ਵਾ ਕੋਈ, ਗਜਾ ਦਈਏ, ਉੱਥੇ ਬੱਧਾ ਵਾ ਤੇ ਮੁੜ ਕੇ ਉਹਦੇ ਗਲ ਆਪਾਂ ਸੰਗਲ ਵੀ ਲਾਹ ਦਈਏ ਤੇ ਓਦਾਂ ਹੀ ਖਲੋਤਾ ਰਹਿੰਦਾ ਨਾ। ਕੋਈ ਜਾਨਵਰ ਵਾ ਨਾ, ਹਾਂ। ਆਪਾਂ ਘੋੜੇ ਨੂੰ ਗਜਾ ਦਈਏ। ਅਸੀਂ ਕਈ ਸਾਲ ਹੋ ਗਏ ਘੋੜੇ, ਜਿੱਦਾਂ ਅਸੀਂ ਰਾਹ 'ਚ ਜਾਂਦੇ ਆਂ ਨਾ, ਜਿੱਦਾਂ ਮਾਲਵੇ ਨੂੰ ਜਾਂਦੇ ਆਂ, ਦੁਆਬੇ ਨੂੰ ਜਾਂਦੇ ਆਂ, ਤੇ ਅਸੀਂ ਜਿੱਥੇ ਜਾ ਕੇ ਡੱਕ ਕੇ ਕਈ ਘੋੜੇ ਸ਼ਰਲੇ ਮਾਰਦੇ, ਘੋੜੇ ਆਪੇ ਆਟੋਮੈਟਿਕ ਜਾ ਕੇ ਉੱਥੇ ਖਲੋ ਜਾਂਦੇ ਆ। ਹਾਂ। ਇੱਥੇ ਫਿਰ ਸ਼ਰਲੇ ਮਾਰਨੇ, ਰੁਕਣਾ 2 ਮਿੰਟ, 3 ਮਿੰਟ। ਹਾਂ। ਉਹ ਘੋੜਿਆਂ ਨੂੰ ਪੂਰਾ ਪਤਾ ਵਾ ਗੱਲ ਦਾ। ਜਿੱਦਾਂ ਘੋੜੇ ਨੂੰ ਕਰਕੇ ਤਾਂ ਬੰਨ੍ਹਦੇ, ਚਲੋ ਘੋੜਿਆਂ ਦੀ ਤੇ ਗੱਲ ਹੋਰ ਆ, ਪਰ ਮੈਂ ਦੱਸ ਰਿਹਾ ਵਾਂ। ਤੇ ਉਹ ਜਦੋਂ ਹੁਣ ਲੋਕ ਜਿਹੜੀ ਗੱਲ ਕਰਦੇ ਆ, ਉਹ ਪਹਿਲੀ ਗੱਲ ਤੇ ਬਹੁਤ ਵੱਡੇ ਭਰਮ ਦੇ ਵਿੱਚ ਵਾ।
ਭਰਮ 'ਚ ਹੀ ਆ।
ਉਹ ਇੱਥੋਂ ਤੱਕ ਆਉਣਾ ਬਹੁਤ ਮੁਸ਼ਕਲ ਹੋ ਜਾਊਗਾ ਉਹਨਾਂ ਵਾਸਤੇ।
ਬਾਬਾ, ਹੁਣ ਫਿਰ ਕੀ ਸੋਚਿਆ ਵੀ ਜੇਹੜਾ ਜੀਵਨ ਆ, ਉਹ ਸਾਰਾ ਏਦਾਂ ਸੇਵਾਵਾਂ 'ਚ ਹੀ ਕੱਢਣਾ ਵਾ, ਪੜਾਵਾਂ?
ਨਹੀਂ, ਸੋਚਣਾ ਸਾਚਣਾ ਤੇ ਗੱਪਾਂ ਹੀ ਆ। ਸੋਚਣ, ਤੂੰ ਕਿਉਂ ਸੋਚੇਂ, ਤੇਰੀ ਸੋਚ ਕਰੇ ਕਰਤਾਰ। ਸੋਚਿਆ ਸੋਚ ਨਾ ਹੋਵੇ ਜੇ ਸੋਚੀਂ ਲੱਖ ਵਾਰ। ਸੋਚਣਾ ਸਾਚਣਾ ਤੇ ਗੱਲਾਂ ਗੱਪ ਝੂਠ, ਇਹਨਾਂ ਗੱਲਾਂ ਚੋਂ ਹੀ ਕੱਢਣਾ ਬੰਦੇ ਨੂੰ।
ਮਤਲਬ ਕੋਈ ਆਨੰਦ 'ਚ ਹੀ ਆ ਬਸ ਸੋਚਦਾ।
ਨਹੀਂ, ਇਹ ਵੀ ਨਹੀਂ ਗੱਪ ਮਾਰਦੇ ਬਹੁਤੇ, ਅਸੀਂ ਆਨੰਦ 'ਚ ਵਾਂ। ਹਾਂ। ਸਾਨੂੰ ਵੀ ਚਿੰਤਾ ਸਤਾਉਂਦੀ, ਹਰ ਇੱਕ ਨੂੰ ਸਤਾਉਂਦੀ ਆ।
ਚਿੰਤਾ ਕਿਹਦੀ?
ਕਾਹੇ ਚੀਜ਼ ਦੀ ਵੀ। ਠੀਕ। ਹੁਣੇ ਤੇ ਮੈਂ ਦੱਸਿਆ ਕਿੰਨੀਆਂ ਪ੍ਰੋਬਲਮ ਆਈਆਂ। ਚੀਜ਼ਾਂ ਸਤਾਉਂਦੀਆਂ ਵਾ, ਗੱਲਾਂ ਹੁੰਦੀਆਂ ਵਾ। ਹਾਂ। ਤੇ ਆਨੰਦ ਚ ਹੋਵੇ ਤੇ ਫੇਰ ਹੀ ਇਹ ਚੀਜ਼ਾਂ ਦਾ ਨਾਸ਼ ਹੁੰਦਾ ਵਾ, ਓਦਾਂ ਗੁਰੂ ਦੀ ਬਾਣੀ ਬਚਾਉਂਦੀ ਆ।
ਹੁਣ ਫਿਰ ਕਵਿਤਾ ਸੁਣ ਲਈਏ ਆਪਾਂ, ਮੁੜ ਕੇ ਪੱਖਾ ਲੈ ਆਈਏ ਭਾਊ ਕੋਲ।
ਲੈ ਆਉਣੀ।
ਸੇਵਾ ਕਰਦੀ ਫੌਜ, ਕੋਈ ਨਹੀਂ।
ਕੋਈ ਨਹੀਂ। ਦਾਤਾ ਮੈਂ ਕਲਮ ਉਠਾ ਲਈ ਤੇਰੇ ਸਹਾਰੇ ਤੇ, ਆਜ ਜਹਾਂ ਮਿਹਰ ਕਰ ਦਿਓ ਕਰਮਾਂ ਦੇ ਮਾਰੇ ਤੇ। ਜੋਗੀ ਨਿਮਾਣਾ ਢਹਿ ਪਿਆ ਤੇਰੇ ਸਹਾਰੇ ਤੇ, ਆਜ ਜਹਾਂ ਮਿਹਰ ਕਰ ਦਿਓ ਕਰਮਾਂ ਦੇ ਮਾਰੇ ਤੇ। ਜੋਗੀ ਨਿਮਾਣਾ ਢਹਿ ਪਿਆ ਤੇਰੇ ਦੁਆਰੇ ਤੇ। ਹਿੰਦੀਆਂ ਦਾ ਬੇੜਾ ਬੰਨੇ ਲਾਇਆ ਤੂੰ ਤਾਰ ਕੇ, ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ। ਸਾਡੇ ਲਈ ਲਾਲ ਵਾਰ ਤੇ, ਪਟਨੇ ਵਿੱਚ ਜਨਮ ਧਾਰ ਕੇ ਪਾਪੀ ਕਈ ਤਾਰੇ ਸੀ। ਭੀਖਮ ਜੈਹੇ ਫਕਰਾਂ ਵਾਲੇ ਸ਼ੰਕੇ ਨਿਵਾਰੇ ਸੀ। ਦਰਸ਼ਨ ਕਰ ਰਾਣੀ ਮੈਣੀ ਤਪਦੇ ਦਿਲ ਠਾਰੇ ਸੀ। ਦੁਖੀਆਂ ਲਈ ਪਿਤਾ ਭੇਜਤਾ ਦਿੱਲੀ ਕੁਰਬਾਨੀ ਨੂੰ। ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ। ਛੋਟੀ ਵਿੱਚ ਉਮਰ ਦੇ ਜੰਗਾਂ ਹਾਣੀ ਬਣ ਲੜੀਆਂ ਤੂੰ, ਤੀਰਾਂ ਦੇ ਨਾਲ ਦਾਤਿਆ ਭੰਨੀਆਂ ਸੀ ਘੜੀਆਂ ਤੂੰ। ਗੱਲਾਂ ਵੀ ਚੋਜਾਂ ਭਰੀਆਂ ਕੀਤੀਆਂ ਬੜੀਆਂ ਤੂੰ, ਵੱਡੇ ਹੋ ਜੰਗ ਕਰਾਂਗੇ ਆਖਿਆ ਵੰਗਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਸਾਡੇ ਤੋਂ ਲਾਲ ਵਾਰ ਤੇ।
ਵਾਹ ਜੀ ਵਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।